ਨੰਬਰ ਝੰਡੀ ਦੀ ਕੁਸ਼ਤੀ ਦਾ ਜੇਤੂ ਹੋ ਗਿਆ। ਉਧਰ ਕਹਿੰਦੇ ਰੋਸ਼ਨ ਕਿਲਗੜ ਤੇ ਜਸਕਵਰ ਗਿੱਲ ਜੱਸੇ ਪੱਟੀ ਦੇ ਵਿਚਕਾਰ ਵੱਡੀ ਕੁਸ਼ਤੀ ਹੋਣ ਜਾ ਰਹੀ ਆ। ਐ ਕਹਿੰਦੇ ਛੇ ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਰੋਸ਼ਨ ਪਹਿਲਵਾਨ ਕਹਿੰਦੇ ਭਾਰਤ ਕੁਮਾਰ ਬਣਿਆ ਮੇਰੇ ਵੀਰੋ। ਪਹਿਲਾ ਮੋਟਰਸਾਈਕਲ ਜਿਹੜਾ ਉਹ।
ਹੈਲੋ, ਇਹਦੇ ਲੱਕੀ ਕੂਪਨ ਕੱਢਿਆ ਜਾ ਰਿਹਾ ਜੀ। ਪਰਚੀ ਨੰਬਰ ਤਿੰਨ ਸੌ ਉਣੰਜਾ, ਪਰਚੀ ਨੰਬਰ ਚਾਰ ਸੌ ਬਹੱਤਰ, ਇਹ ਲੱਕੀ ਕੂਪਨ ਨਿਕਲੇ ਨੇ ਪਰਚੀ ਨੰਬਰ ਤਿੰਨ ਸੌ ਉਣੰਜਾ ਤੇ ਪਰਚੀ ਨੰਬਰ ਚਾਰ ਸੌ ਬਹੱਤਰ।
ਦਵਿੰਦਰਾ, ਹੁਣ ਆਪਾਂ ਜਾਣਕਾਰੀਆਂ ਦੇ ਲਈਏ ਮੱਲਾਂ ਦੇ ਬਾਰੇ, ਕਿਉਂਕਿ ਵੱਡੇ ਵੱਡੇ ਰੁਸਤਮ ਪੁੱਜੇ ਹੋਏ ਆ। ਐ ਦੁਆਬੇ ਦੀ ਧਰਤੀ ਦਾ ਵੱਡਾ ਦੰਗਲ ਬਣਿਆ ਹੋਇਆ ਅੱਜ ਲੱਖਣ ਦੀ ਧਰਤੀ ਤੇ। ਢੋਲੀ ਸਾਹਿਬ, ਇੱਕ ਮਿੰਟ ਬੈਠ ਜਾਓ, ਕਿਉਂਕਿ ਮੈਂ ਰੋਸ਼ਨ ਕਿਲਗੜ ਦੀ ਜਾਣਕਾਰੀ ਦੇ ਰਿਹਾ। ਛੇ ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਭਾਰਤ ਕੇਸਰੀ ਭਾਰਤ ਕੁਮਾਰ ਦਾ ਮਾਣ ਹਾਸਲ ਹੋਇਆ ਤੇ ਕਾਜਮਪੁਰ ਨਵਾਂ ਸ਼ਹਿਰ ਦੇ ਵਿੱਚੋਂ ਪਹਿਲਾ ਮੋਟਰਸਾਈਕਲ ਜਿੱਤਿਆ ਪਹਿਲਵਾਨ ਨੇ। ਚਾਰ ਮੋਟਰ ਚੌਦਾਂ ਮੋਟਰਸਾਈਕਲ ਤੇ ਦੋ ਮੱਝਾਂ ਜਿੱਤੀਆਂ। ਸਭ ਤੋਂ ਵੱਡੀ ਗੱਲ ਆ, ਰੋਸ਼ਨ ਕਿਲਗੜ ਲਈ ਤਾੜੀਆਂ ਮਾਰ ਦਿਓ। ਇਹ ਇਕੱਲਾ ਭਲਵਾਨ ਨਹੀਂ, ਇਹ ਐਕਟਰ ਵੀ ਆ। ਇਹਨੇ ਕਹਿੰਦੇ ਵਿਲਨ ਦਾ ਰੋਲ ਕੀਤਾ ਕੁੜੀ ਹਰਿਆਣੇ ਦੀ ਫਿਲਮ ਦੇ ਵਿੱਚ, ਐਮੀ ਵਿਰਕ ਦੇ ਨਾਲ ਵਿਲਨ ਦਾ ਰੋਲ ਕੀਤਾ। ਅੱਜ ਜਾ ਕੇ ਫਿਲਮ ਦੇਖ ਲਿਓ ਕਿ ਕੁੜੀ ਹਰਿਆਣੇ ਦੀ ਫਿਲਮ ਦੇ ਵਿੱਚ ਰੋਸ਼ਨ ਕਿਲਗੜ ਨੇ ਇਹ ਕਹਿੰਦੇ ਵਿਲਨ ਦਾ ਰੋਲ ਕੀਤਾ ਤੇ ਹੁਣ ਬੌਬੀ ਦਿਓਲ ਦੇ ਨਾਲ ਫਿਲਮ ਆ ਰਹੀ ਆ। ਸਾਡਾ ਵੀਰ ਇਕੱਲਾ ਭਲਵਾਨੀ ਨਹੀਂ, ਨਾਲ ਐਕਟਿੰਗ ਵੀ ਕਰਦਾ ਆ, ਐਕਟਰ ਵੀ ਤਕੜਾ। ਤਾੜੀਆਂ ਮਾਰਦੇ ਮੇਰੇ ਵੀਰੋ ਖੁੱਲ ਕੇ। ਇੱਕ ਯਾਦਗਾਰੀ ਤਸਵੀਰ ਹੋ ਰਹੀ ਆ। ਇੱਕ ਨੰਬਰ ਝੰਡੀ ਦੀ ਕੁਸ਼ਤੀ, ਦੂਜੇ ਪਾਸੇ ਕਲੀਏ ਗੱਲ ਕਹਿੰਦੇ ਪੱਟੀ ਐਕਸਪ੍ਰੈਸ ਨਾਲ ਜਾਣਿਆ ਜਾਂਦਾ ਜਸਕਵਰ ਸਿੰਘ ਗਿੱਲ, ਸਰਦਾਰ ਸਲਵਿੰਦਰ ਸਿੰਘ ਪੱਟੀ ਵਾਲੇ ਦਾ ਪੁੱਤਰ, ਕਹਿੰਦੇ ਪਿੰਡ ਚੂਸਲੇਵਾੜਾ ਤੇ ਖਾੜਾ ਪੱਟੀ ਦੇ ਵਿੱਚ ਬਣਾਇਆ ਹੋਇਆ। ਸਲਵਿੰਦਰ ਸਿੰਘ ਪੱਟੀ ਵਾਲੇ ਦੀ ਗੱਲ ਕਰੀਏ ਮੇਰੇ ਵੀਰੋ, ਜੱਸ ਜੱਸੇ ਪੱਟੀ ਦੇ ਡੈਡੀ ਜੀ ਸੱਤ ਵਾਰ ਪੰਜਾਬ ਕੇਸਰੀ ਬਣੇ ਆ, ਭਾਰਤ ਕੇਸਰੀ ਵੀ ਬਣੇ, ਸੱਤ ਵਾਰ ਪੰਜਾਬ ਕੇਸਰੀ ਦਾ ਮਾਣ ਹਾਸਲ ਹੋਇਆ ਜੱਸੇ ਪੱਟੀ ਦੇ ਡੈਡੀ ਨੂੰ। ਛੇ ਵਾਰ ਨੈਸ਼ਨਲ ਚੈਂਪੀਅਨ, ਸੋਲਾਂ ਵਾਰ ਨੈਸ਼ਨਲ ਚੈਂਪੀਅਨ, ਉੱਨੀ ਵਾਰ ਆਲ ਇੰਡੀਆ ਬਿਜਲੀ ਬੋਰਡ ਦੇ ਵਿੱਚੋਂ ਚੈਂਪੀਅਨ ਹੋਏ ਨੇ। ਦਰਸ਼ਕ ਵੀਰਾਂ ਨੂੰ ਬੇਨਤੀ ਆ ਵੀ ਗਰਾਊਂਡ ਕਲੀਅਰ ਕਰ ਦਿਓ। ਐ ਆਪਾਂ ਦੱਸ ਦਈਏ, ਜਾਣਕਾਰੀ ਦੇ ਰਹੇ ਹਾਂ ਪਹਿਲਵਾਨਾਂ ਬਾਰੇ। ਜੱਸੇ ਪੱਟੀ ਦੇ ਡੈਡੀ ਜੀ ਦੀ ਗੱਲ ਕਰੀਏ ਤੇ ਕਹਿੰਦੇ ਭਾਰਤ ਕੇਸਰੀ ਹੋਏ ਨੇ, ਸੱਤ ਵਾਰੀ ਪੰਜਾਬ ਕੇਸਰੀ ਦਾ ਮਾਣ ਹਾਸਲ ਹੋਇਆ, ਸੋਲਾਂ ਵਾਰ ਨੈਸ਼ਨਲ ਚੈਂਪੀਅਨ ਬਣੇ ਨੇ, ਉੱਨੀ ਵਾਰ ਆਲ ਇੰਡੀਆ ਬਿਜਲੀ ਬੋਰਡ ਦੇ ਵਿੱਚ ਚੈਂਪੀਅਨ ਰਹੇ ਸਰਵਿੰਦਰ ਸਿੰਘ ਪੱਟੀ ਵਾਲੇ। ਉਹਨਾਂ ਲਈ ਤਾੜੀ ਖੁੱਲ ਕੇ ਲਾ ਦਿਓ ਮੇਰੇ ਵੀਰੋ।
ਹਾਂਜੀ, ਪਰਚੀ ਨੰਬਰ ਤਿੰਨ ਸੌ ਉਣੰਜਾ ਤੇ ਪਰਚੀ ਨੰਬਰ ਚਾਰ ਸੌ ਬਹੱਤਰ, ਸਰਦਾਰ ਮੰਗਲ ਸਿੰਘ ਸਨਮਾਨਿਤ ਕੀਤਾ ਜਾ ਰਿਹਾ। ਤੇ ਲੈ ਵੀ ਜੱਸੇ, ਹੱਥ ਖੜਾ ਕਰਦੇ ਵੀ। ਜਿੱਥੇ ਸਰਵਿੰਦਰ ਸਿੰਘ ਪਹਿਲਵਾਨ ਦੀ ਗੱਲ ਹੋਈ, ਦਰਸ਼ਨ ਪਹਿਲਵਾਨ ਲੱਖਣ ਵਾਲੇ ਨਾਲ ਛੇ ਕੁਸ਼ਤੀਆਂ ਹੋਈਆਂ, ਬਹੁਤ ਜ਼ਿਆਦੀਆਂ ਕੁਸ਼ਤੀਆਂ ਹੋਈਆਂ ਦਰਸ਼ਨ ਪਹਿਲਵਾਨ ਜੀ ਲੱਖਣ ਵਾਲੇ ਨਾਲ ਛਿੰਦੇ ਪਹਿਲਵਾਨ ਦੀਆਂ। ਤੇ ਦੂਸਰੇ ਬੰਨੇ ਰਾਜੂ ਪਹਿਲਵਾਨ ਦਾ ਸ਼ਾਗਿਰਦ ਆ ਡੇਰੇ ਬਾਬੇ ਨਾਨਕ ਵਾਲੇ ਦਾ। ਇਸ ਧਰਤੀ ਨੇ ਅਨੋਖ ਸਿੰਘ ਪਹਿਲਵਾਨ ਵਰਗੇ, ਪੰਮੇ ਵਰਗੇ ਮੱਲ ਤਿਆਰ ਕੀਤੇ ਨੇ। ਇਹ ਵੀ ਰੌਸ਼ਨ ਕਿਰਲਗੜੀਆ ਸਾਹਮਣੇ ਕੁਸ਼ਤੀ ਖੇਡ ਦੇ ਮੈਦਾਨ ਵਿੱਚ। ਤੇ ਨਾਲ ਕਹਿੰਦੇ ਵੀ Jassa Patti ਵਾਲਾ, ਐਨ ਕਹਿੰਦੇ ਵੀ ਜੱਸੇ ਦੀ ਗੱਲ ਕਰੀਏ, ਡੇਢ ਸੌ ਉੱਪਰ ਮੋਟਰਸਾਈਕਲ ਜਿੱਤੇ ਨੇ, ਥਾਰ ਗੱਡੀਆਂ ਦਾ ਜੇਤੂ ਸੁੱਚਾ ਪਹਿਲਵਾਨ ਜੀ ਆਪਣਾ ਸਨਮਾਨ ਲਓ ਸੁੱਚਾ ਪਹਿਲਵਾਨ ਜੀ।
ਹੈਲੋ, ਸਾਡਾ ਵੀਰ ਗੁਰਜੀਤ ਯੂ ਐਸ ਏ, ਉਹ ਗੋਪੀ ਪਹਿਲਵਾਨ ਲਈ ਗਿਆਰਾਂ ਹਜ਼ਾਰ ਦਾ ਵੱਡਾ ਮਾਣ ਭੇਜਦੇ ਆ। ਇੱਕ ਵਾਰੀ ਗੁਰਜੀਤ ਭਾਜੀ ਦੇ ਨਾਂ ਤੇ ਯੂ ਐਸ ਏ ਤੋਂ ਲਾਈਵ ਤੱਕਦੇ ਆ, ਉਹਨਾਂ ਲਈ ਤਾੜੀ ਖੁੱਲ ਕੇ ਮਾਰ ਦਿਓ। ਗੋਪੀ ਪਹਿਲਵਾਨ ਦਾ ਗਿਆਰਾਂ ਹਜ਼ਾਰ ਦੇ ਨਾਲ ਮਾਣ ਸਨਮਾਨ ਕੀਤਾ। ਕਹਿੰਦੇ ਜੱਸੇ ਪੱਟੀ ਦਾ ਜਨਮ ਪੰਦਰਾਂ ਤਰੀਕ ਸੱਤਵਾਂ ਮਹੀਨਾ ਉੱਨੀ ਸੌ ਤਰਾਨਵੇਂ ਦੇ ਵਿੱਚ ਚੂਸਲੇਵਾੜਾ ਪਿੰਡ ਦੇ ਵਿੱਚ ਹੋਇਆ। ਮੇਰੇ ਵੀਰ ਭਾਰਤ ਕੇਸਰੀ ਬਣਿਆ, ਸੱਤ ਵਾਰ ਸੱਤ ਵਾਰ ਭਾਰਤ ਕੇਸਰੀ ਤੇ ਰੁਸਤਮੇ ਹਿੰਦ ਦੋ ਹਜ਼ਾਰ ਉੱਨੀ ਦੇ ਵਿੱਚ ਬਣਿਆ। ਮੇਰੇ ਵੀਰੋ, ਮੋਟਰਸਾਈਕਲ ਇੱਕ ਸੌ ਅਠਵੰਜਾ ਮੋਟਰਸਾਈਕਲ ਜਿੱਤੇ ਨੇ, ਜਿਹਦੇ ਵਿੱਚੋਂ ਸੱਠ ਦੇ ਕਰੀਬ ਬੁਲਟ ਮੋਟਰਸਾਈਕਲ ਤੇ ਗਿਆਰਾਂ ਟਰੈਕਟਰ, ਦੋ ਘੋੜੀਆਂ ਤੇ ਪੰਜਾਹ ਮੰਝਾਂ ਤੇ ਅਠੱਤੀ।
ਆ ਦਰਸ਼ਕੋ, ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦੋ। ਤਾੜੀ ਨਹੀਂ ਵੱਜੀ ਜਿੱਡੇ ਵੱਡੇ ਮੱਲ ਬੁਲਾਇਆ, ਮਾਰੋ ਜ਼ੋਰਦਾਰ ਤਾੜੀ। ਬਹੁਤ ਤਕੜੀ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ। ਇੱਕ ਬੰਨੇ ਕਹਿੰਦੇ ਵੀ Jassa Patti ਤੇ ਨਾਲ ਰੌਸ਼ਨ ਆ ਕਿਰਲਗੜ੍ਹ ਵਾਲਾ।
ਬਹੁਤ ਹੀ
ਕਹਿੰਦਾ ਰਹਿੰਦੀ ਦੁਨੀਆ ਸਲਾਮਾਂ ਫੇਰ ਕਰਦੀ, ਹੁੰਦਾ ਜਿਹਦੇ ਸਰੀਰਾਂ ਵਿੱਚ ਜ਼ੋਰ ਵੀ। ਉਂਝ ਪੈਸੇ ਤੇ ਲਈ ਹਰ ਕੋਈ ਲੁੱਟ ਸਕਦਾ, ਨਾ ਮਿਹਨਤਾਂ ਨੂੰ ਪੈਂਦਾ ਕਦੇ ਚੋਰ ਵੀ। ਕਿ ਚੂਰੀ ਮਾਂ ਦੀ ਹੱਲਾ ਸ਼ੇਰੀ ਬਾਪੂ ਦੀ, ਹਰਿੰਦਰਾ ਮਾਰਾ ਗੁਰੂ ਦੀਆਂ ਹੀ ਬੇੜੇ ਪਾਰ ਲਾਉਂਦੀਆਂ। ਕੰਡੇ ਜੰਮਦੇ ਹੀ ਤਿੱਖੇ ਹੁੰਦੇ ਬੱਲਿਆ, ਉਹ ਟੀਕੇ ਲਾ ਲਾ ਕੇ ਨਹੀਂ ਕਦੇ ਵੀ ਦਲੇਰੀਆਂ ਆਉਂਦੀਆਂ। ਬਾਕੀ ਬਾਈ ਖਾੜਾ ਕਲੀਅਰ ਕਰ ਦੋ, ਸਿਰਫ ਰੈਫਰੀ ਵਿੱਚ ਰਹਿਣਗੇ।
ਵਾਹ ਵਾਹ ਜੀ, ਟੀਕੇ ਲਾ ਲਾ ਕੇ
ਖਾੜਾ ਕਲੀਅਰ ਕਰੋ ਜੀ ਭਾਈ, ਪਿੱਛੇ ਆਈਏ ਤੁਸੀਂ ਜੀ।
ਅਖਾੜਾ ਕਲੀਅਰ ਕਰ ਦਿਓ ਬਈ। ਮੁੱਖ ਸਟੇਜ ਦੇ ਅੱਗੇ ਸੰਗਤਾਂ ਨੂੰ ਬੇਨਤੀ ਹੈ ਬਹਿ ਜਾਓ। ਬੜੀ ਤਕੜੀ ਕੁਸ਼ਤੀ ਅੱਜ ਚੱਲ ਰਹੀ ਹੈ। ਇੱਕ ਪਾਸੇ ਅਟਾਰੀ ਨਗਰ ਐ ਕਹਿੰਦੇ ਕਿਲਵਗੜ ਅਖਾੜਾ ਤੇ ਦੂਜੇ ਪਾਸੇ ਪੱਟੀ ਅਖਾੜਾ ਐ ਭਾਨੇ ਪਹਿਲਵਾਨ ਦਾ ਚੰਡਿਆ ਹੋਇਆ ਮੱਲ। ਬਹੁਤ ਹੀ ਵਧੀਆ। ਕਹਿੰਦੇ ਅੱਜ ਤੋਂ ਅਠੱਤੀ ਸਾਲ ਬਾਅਦ ਇੱਕ ਸਰਕਾਰੀ ਰੁਸਤਮੇ ਪੰਜਾਬ ਚੈਂਪੀਅਨਸ਼ਿਪ ਹੋਈ ਸੀ, ਜਿਹੜੀ ਸਲਵਿੰਦਰ ਪਹਿਲਵਾਨ ਜੀ ਪੱਟੀ ਵਾਲਿਆਂ ਜਿੱਤੇ ਸੀ।
ਹੈਲੋ, ਲੈ ਵੀ ਜਦੋਂ ਲੱਖਣ ਏਰੀਏ ਦੀ ਗੱਲ ਚੱਲਦੀ ਆ, ਗੁਰਬਚਨ ਸਿੰਘ ਬੱਚੂ ਪਹਿਲਵਾਨ ਦੀ ਗੱਲ ਹੁੰਦੀ, ਦਰਸ਼ਨ ਹੋਇਆ ਡੈਡੀ ਸੀ ਗੁਰਬਚਨ ਸਿੰਘ ਜੀ ਬੱਚੋ ਪਹਿਲਵਾਨ, ਵੱਡੇ ਪਹਿਲਵਾਨ ਹੋਏ ਏਰੀਏ ਦੇ, ਜਿੱਥੇ ਦਰਸ਼ਨ ਸਿੰਘ ਲੱਖਣ ਪਹਿਲਵਾਨ ਪੰਜਾਬ ਕੇਸਰੀ ਪਹਿਲਵਾਨ ਟਾਈਗਰ ਦਾ ਖਿਤਾਬ ਮਿਲਿਆ।
ਸਾਰੇ ਪਹਿਲਵਾਨਾਂ ਨਾਲ ਕੁਸ਼ਤੀਆਂ ਹੋਈਆਂ ਇੰਡੀਆ ਦੇ ਨਾਲ। ਇੱਕ ਵਾਰੀ ਦਰਸ਼ਨ ਭਲਵਾਨ ਜੀ ਲੱਖਣ ਦੇ ਨਾਰੇ ਤਾੜੀ ਮਾਰ ਦਿਓ, ਸਾਰੀ ਸੰਗਤ ਤਾੜੀ ਮਾਰੋ ਸਾਡੇ ਗੁਰੂ ਜੀ ਦਰਸ਼ਨ ਪਹਿਲਵਾਨ ਜੀ ਲੱਖਣ ਜੀ ਦੇ ਨਾਂ ਤੇ। ਅੱਜ ਏਰੀਏ ਦਾ ਵੱਡਾ ਮੇਲਾ, ਜਿਨ੍ਹਾਂ ਨੇ ਕਹਿੰਦੇ ਗੋਪੀ ਵਰਗੇ ਮੱਲ ਤਿਆਰ ਕੀਤੇ ਆ, ਵੱਡਾ ਅਖਾੜਾ ਚਲਾਉਂਦਾ ਗੁਰਦੇਵ ਵਰਗੇ ਮੱਲ ਤਿਆਰ ਕੀਤੇ ਆ। ਗੁਰਦੇਵ ਪਹਿਲਵਾਨ ਜੀ ਸਰਪ੍ਰਸਤ ਨੇ ਅਖਾੜੇ ਦੇ, ਵਿਸ਼ੇਸ਼ ਤੌਰ ਤੇ ਧੰਨਵਾਦ।
ਵਾਹ ਜੀ ਵਾਹ, ਲੱਖਣ ਦੀ ਧਰਤੀ ਤੇ ਵੱਡਾ ਅਖਾੜਾ ਚੱਲਦਾ ਜਿੱਥੇ ਸਾਡਾ ਸਰਪ੍ਰਸਤ ਨੇ ਸਾਡੇ ਗੁਰਦੇਵ ਪਹਿਲਵਾਨ ਜੀ ਯੂਕੇ ਵਾਲੇ।
ਬਹੁਤ ਵਧੀਆ ਮੁਕਾਬਲਾ ਖੇਡ ਦੇ ਮੈਦਾਨ ਵਿੱਚ।
ਬਹੁਤ ਹੀ ਵਧੀਆ ਚੱਲਦਾ ਹੋਇਆ ਮੁਕਾਬਲਾ ਮੇਰੇ ਵੀਰੋ, ਐ ਤਖੜੀ ਕੁਸ਼ਤੀ। ਕਹਿੰਦੇ ਅੱਜ ਤੋਂ ਅਠੱਤੀ ਸਾਲ ਪਹਿਲਾਂ ਇੱਕ ਸਰਕਾਰੀ ਰੁਸਤਮੇ ਪੰਜਾਬ ਚੈਂਪੀਅਨਸ਼ਿਪ ਹੋਈ ਸੀ, ਜਿਹੜੀ ਸਲਵਿੰਦਰ ਸਿੰਘ ਪੱਟੀ ਵਾਲੇ ਨੇ ਜਿੱਤੀ, ਤੇ ਅਠੱਤੀ ਸਾਲ ਬਾਅਦ ਦੁਬਾਰਾ ਫੇਰ ਚੈਂਪੀਅਨਸ਼ਿਪ ਹੋਈ ਆ ਜਿਹੜੀ ਜੱਸੇ ਪੱਟੀ ਨੇ ਜਿੱਤੀ ਆ। ਮੇਰੇ ਵੀਰੋ, ਤਾੜੀ ਖੁੱਲ ਕੇ ਮਾਰ ਦਿਓ। ਸਰਕਾਰੀ ਰੁਸਤਮੇ ਪੰਜਾਬ ਚੈਂਪੀਅਨਸ਼ਿਪ ਹੋਈ ਆ ਜਿਹੜੀ ਅੱਜ ਜੱਸੇ ਪੱਟੀ ਨੇ ਜਿੱਤੀ ਆ। ਮੇਰੇ ਵੀਰੋ, ਤਾੜੀ ਖੁੱਲ ਕੇ ਲਾ ਦਿਓ। ਵੱਡੇ ਮੱਲ ਘੁਲਦੇ ਹੋਏ ਮੈਦਾਨ ਦੇ ਵਿੱਚ, ਇੱਕ ਪਾਸੇ ਅਟਾਰੀ ਵਾਲਾ ਕਹਿੰਦੇ ਰੋਸ਼ਨ ਕਿਲਗੜ੍ਹ ਆ। ਐ ਕਹਿੰਦੇ ਅਟਾਰੀ ਏਰੀਏ ਦੀ ਗੱਲ ਕਰੀਏ ਤੇ ਅਟਾਰੀ ਵੀ ਬੜਾ ਇਤਿਹਾਸਕ ਏਰੀਆ ਆ, ਜਿੱਥੇ ਕਹਿੰਦੇ।
ਬਾਈ ਖਾੜਾ ਕਲੀਅਰ ਕਰਾਓ ਯਾਰ, ਬਾਈ ਪਿੱਛੇ ਪਿੱਛੇ ਆ ਜਾਓ ਸਾਰੇ। ਕਹਿੰਦਾ ਵੀ ਤਕੜੀ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ। ਉਧਰ ਕਹਿੰਦੇ ਵੀ ਖਾੜਾ ਲੱਖਣ ਦੇ ਸਾਡੇ ਉਸਤਾਦ ਨੇ ਗੋਪੀ ਪਹਿਲਵਾਨ ਜੀ, ਨਾਲ ਸਾਡੇ ਗੁਰਦੇਵ ਸਿੰਘ ਜੀ, ਆ ਖਾੜੇ ਦੇ ਸਰਪ੍ਰਸਤ ਨੇ ਗੁਰਦੇਵ ਸਿੰਘ ਜੀ। ਗੁਰਦੇਵ ਭਾਜੀ, ਇਹਦਾ ਬ੍ਰਦਰ ਆ ਸਵਰਗਵਾਸੀ ਸੁਖਦੇਵ ਸਿੰਘ, ਵੱਡਾ ਭਰਾ ਸੁਖਦੇਵ ਸਿੰਘ। ਗੁਰਦੇਵ ਭਾਜੀ, ਗੁਰਦੇਵ ਭਾਜੀ ਤੇ ਨਿਗਾਹ ਮਿਲਾਓ ਜੀ ਪਲੀਜ਼। ਭਾਜੀ ਗੁਰਦੇਵ, ਇੱਕ ਵਾਰੀ ਸੰਗਤਾਂ ਨਾਲ ਫਤਿਹ ਸਾਂਝੀ ਕਰੋ ਜੀ। ਇਹਨੇ ਸੁਖਦੇਵ ਭਾਜੀ ਦੇ ਵੀਰ ਗੁਰਦੇਵ ਸਿੰਘ ਜੀ ਅਖਾੜਾ ਲੱਖਣ ਦੇ ਸਰਪ੍ਰਸਤ ਨੇ, ਕਰੋ ਸੰਗਤਾਂ ਨਾਲ ਫਤਿਹ ਸਾਂਝੀ। ਤੇ ਗੋਪੀ ਭਲਵਾਨ ਜੀ, ਤੁਸੀਂ ਵੀ ਆਓ ਨਾਲ ਅਖਾੜੇ 'ਚ। ਇਹਨੇ ਗੋਪੀ ਪਹਿਲਵਾਨ ਜੀ ਲੱਖਣ, ਇਹਨਾਂ ਨੇ ਵੀ ਸਿਰੇ ਨਾਲ ਮੱਲ ਪੈਦਾ ਕੀਤੇ ਨੇ। ਚਾਹੇ ਗੁਰਵਿੰਦਰ ਦੀ ਗੱਲ ਹੋਵੇ, ਚਾਹੇ ਰੋਹਿਤ ਦੀ ਗੱਲ ਹੋਵੇ, ਚਾਹੇ ਗੁੰਨੇ ਦੀ ਗੱਲ ਹੋਵੇ, ਸਿਰੇਦਾਰ ਮੱਲ ਪੈਦਾ ਕਿਨੇ ਜੋੜੀ ਬਹੁਤ ਮਸ਼ਹੂਰ ਆ ਗੁਰਦੇਵ ਤੇ ਗੋਪੀ ਪਹਿਲਵਾਨ ਦੀ। ਇੱਕ ਵਾਰੀ ਮਾਰੋ ਜ਼ੋਰਦਾਰ ਤਾੜੀ, ਐਨ ਕਹਿੰਦੇ ਵੀ ਨਗਰ ਦਾ ਨਾਮ ਮਸ਼ਹੂਰ ਕਰ ਦਿੱਤਾ। ਉਧਰ ਕੁਸ਼ਤੀ ਸਿਰੇਦਾਰ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ, ਇੱਕ ਬੰਨੇ ਰੋਸ਼ਨ ਨਾਲ ਜੱਸਾ, ਐਨ ਵੱਡੇ ਮੱਲ ਬੁਲਾਏ ਹੋਏ ਆ ਨਗਰ ਵਾਲਿਆਂ ਨੇ। ਸਮੂਹ ਨਗਰ ਨਿਵਾਸੀਆਂ ਦਾ ਦਿਲੋਂ ਜਿਹੜਾ ਧੰਨਵਾਦ ਆ ਸਾਡੇ ਸਰਦਾਰ ਕੁਲਦੀਪ ਸਿੰਘ ਜੀ ਸਰਪੰਚ ਸਾਹਿਬ, ਮਾਂ ਨੇ ਸਾਨੂੰ ਸਰਦਾਰ ਪਵਿੱਤਰ ਸਿੰਘ ਜੀ ਸਰਪੰਚ ਸਾਹਿਬ। ਐਨ ਕਹਿੰਦੇ ਵੀ ਅੱਜ ਨਗਰ ਵਿੱਚ ਲਾਈਆਂ ਹੋਈਆਂ ਰੌਣਕਾਂ, ਸਮੂਹ ਨਗਰ ਨਿਵਾਸੀਆਂ ਦਾ ਧੰਨਵਾਦ ਆਖਾਂਗੇ, ਜਿੱਥੇ ਵਿਸ਼ੇਸ਼ ਤੌਰ ਤੇ ਸਰਦਾਰ ਗੁਰਦੇਵ ਸਿੰਘ ਜੀ ਯੂਕੇ ਤੇ ਨਾਲ ਸਾਡੇ Hinda by Italy, Dev Italy, Jarnail Singh Italy, Sardar Sandeep Singh ji U S A. ਆ ਯੱਸਾ ਆ ਗਿਆ ਉੱਪਰ, ਯੱਸਾ ਆ ਗਿਆ ਉੱਪਰ। ਐਨ ਕਹਿੰਦੇ ਵੀ ਸਿਰੇਦਾਰ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ। ਕਹਿੰਦਾ ਡਿੱਗ ਡਿੱਗ ਉੱਠਦੇ ਦਲੇਰ ਸੋਹਣਿਆ, ਇਰਾਦਿਆਂ ਦੇ ਪੱਕੇ ਹੌਸਲੇ ਨਹੀਂ ਛੱਡਦੇ। ਜਿਨ੍ਹਾਂ ਅਤੀਤਾਂ ਵਿੱਚ ਹਾਰਾਂ ਦੇਖੀਆਂ, ਉਹੀ ਫਿਊਚਰਾਂ ਦੇ ਵਿੱਚ ਝੰਡੇ ਗੱਡਦੇ। ਮੂੰਹ ਦੇ ਉੱਤੇ ਦਿੰਦੇ ਆ ਬਈ ਲੋਕੀ ਹੱਲਾ ਸ਼ੇਰੀਆਂ, ਪਿੱਠ ਪਿੱਛੇ ਕਾਲੇ ਹੁੰਦੇ ਥੱਲੇ ਲਾਉਣ ਨੂੰ। ਮਿਹਨਤਾਂ ਸੂਈ ਰੱਖ ਲਾਲ ਟੱਕ ਤੇ, ਤੇ ਨੀਲੀ ਛੱਤ ਵਾਲਾ ਬੈਠਾ ਗੱਲ ਸਿਰੇ ਲਾਉਣ ਨੂੰ, ਨੀਲੀ ਛੱਤ ਵਾਲਾ ਬੈਠਾ ਗੱਲ ਸਿਰੇ ਲਾਉਣ ਨੂੰ। ਲੈ ਵੀ ਜੱਸਿਆ, ਤੂੰ ਨਹੀਂ ਬੋਲਦਾ, ਰਿਕਾਰਡ ਬੋਲਦੇ ਆ। ਰੋਸ਼ਨ ਵੀ ਪੁੱਜਾ ਤੇ ਕਿਸੇ ਗੱਲ ਨੂੰ ਪੁੱਜਾ। ਬਹੁਤ ਤਕੜੀ ਕੁਸ਼ਤੀ ਖੇਡ ਦੇ ਮੈਦਾਨ ਵਿੱਚ। ਕਹਿੰਦਾ ਜੇ ਤੂੰ ਚਾਹੁੰਦਾ ਹੈ ਤੂਫਾਨ ਥੰਮਣਾ, ਇੱਕ ਵਾਰੀ ਪੈਣਾ ਤੈਨੂੰ ਫੇਰ ਜੰਮਣਾ, ਤੇ ਤੂੰ ਇੱਕੋ ਵਾਰੀ ਸਭੇ ਪੌੜੀਆਂ ਨੀ ਚੜ੍ਹ ਹੋਣੀਆਂ। ਕਾਕਾ ਸਾਡੀਆਂ ਸਾਡੀਆਂ ਰੀਸਾਂ ਨੀ ਤੇਤੋਂ ਕਰ ਹੋਣੀਆਂ।
ਕਰ ਹੋਣੀਆਂ। ਬਹੁਤ ਹੀ ਵਧੀਆ ਮੈਦਾਨ ਦੇ ਵਿੱਚ ਚੱਲਦੀ ਹੋਈ ਕੁਸ਼ਤੀ, ਇੱਕ ਪਾਸੇ ਰੋਸ਼ਨ ਕਿਲਗੜ੍ਹ ਤੇ ਦੂਜੇ ਪਾਸੇ ਜੱਸਾ ਪੱਟੀ ਵਾਲਾ। ਦੋਨੋਂ ਮੱਲ ਚੋਟੀ ਦੇ ਆ, ਦੋਨੋਂ ਮੱਲ ਬਰਾਬਰ ਦੇ ਆ। ਐ ਸਰਦਾਰ ਦਰਸ਼ਨ ਸਿੰਘ ਜੀ ਲੱਖਣ ਵਾਲਿਆਂ ਨੂੰ ਅੱਜ ਦਾ ਛਿੰਝ ਮੇਲਾ ਸਮਰਪਿਤ ਆ। ਬਹੁਤ ਹੀ ਵਧੀਆ ਵੱਡੇ ਰੁਸਤਮ ਹੋਏ ਨੇ। ਕਹਿੰਦੇ ਮੇਰਾ ਪਿੰਡ ਧਵਾਂਖੇ ਜਗੀਰ ਦੇ ਵਿੱਚ ਜਦੋਂ ਕੁਸ਼ਤੀਆਂ ਹੁੰਦੀਆਂ ਸੀ ਤੇ ਸਰਦਾਰ ਦਰਸ਼ਨ ਸਿੰਘ, ਅਸੀਂ ਛੋਟੇ ਛੋਟੇ ਹੁੰਦੇ ਸੀ ਜਦੋਂ ਭੱਜ ਕੇ।
ਲਓ ਜੀ ਪਵਿੱਤਰ ਸਿੰਘ ਜੀ ਸਰਪੰਚ ਸਾਹਿਬ, ਕਰੋ ਸੰਗਤਾਂ ਨਾਲ ਫਤਿਹ ਸਾਂਝੀ। ਸਾਡੇ ਪਵਿੱਤਰ ਸਿੰਘ ਜੀ ਸੰਘਾ ਸਰਪੰਚ ਸਾਹਿਬ, ਨਾਲ ਸਾਡੇ ਸਰਦਾਰ ਕੁਲਦੀਪ ਸਿੰਘ ਜੀ ਸਰਪੰਚ ਸਾਹਿਬ, ਨਾਲ ਸਾਡੇ ਹਿੰਦੇ ਦੇ ਭਰਾ, ਵਿਸ਼ੇਸ਼ ਤੌਰ ਤੇ ਬਾਈ ਹੁਣਾਂ ਦਾ ਧੰਨਵਾਦ ਆਖਾਂਗੇ। ਨਾਲ ਦੇਵ ਇਟਲੀ, ਸਰਦਾਰ ਜਰਨੈਲ ਸਿੰਘ ਜੀ Italy, Sandeep Singh ji U S A, Pinda by U S A, Mahinda by U S A, Sardar Ranjit Singh ji U K ਤੇ ਨਾਲ ਸਾਡੇ ਜੱਗਾ ਯੂਕੇ, ਅਮਨਪ੍ਰੀਤ ਮ- Manpreet U S A, Simma U S A. ਮਾਣ ਹੈ ਸਾਨੂੰ ਐਨ ਆਰ I ਵੀਰਾਂ ਤੇ। ਦੀਪ ਲੰਬੜ ਜੀ U S A, Prabhjot Singh ji U S A, ਮਾਣ ਹੈ ਅਮਰੀਕਾ ਦੇ ਵੀਰ, ਵਿਸ਼ੇਸ਼ ਤੌਰ ਤੇ ਧੰਨਵਾਦ ਪ੍ਰਭਜੋਤ ਭਰਾ ਦਾ, ਦਿਲੋਂ ਧੰਨਵਾਦ ਆ। ਹਿੰਦੇ ਦਾ ਭਤੀਜਾ ਵੀ ਪ੍ਰਭਜੋਤ, ਵੱਡੇ ਮਾਣ ਹੈ ਬਾਈ। ਐਨ ਸਿਰੇਦਾਰ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ। ਕਹਿੰਦਾ ਜੇ ਨਿਭਾਉਣੀ ਨਹੀਂ ਸੀ ਆਉਂਦੀ, ਨਾ ਲਾਇਓ ਕਿਸੇ ਨਾਲ ਯਾਰੀ। ਤਿੰਨੇ ਝੰਡੇ ਕੰਮ ਆਉਂਦੇ ਆ, ਚੇਲਾ ਖੁਰਪਾ ਤੇ ਖਿਡਾਰੀ। ਬਹੁਤ ਵਧੀਆ ਵੀ। ਆ ਕਹਿੰਦੇ ਮੱਲ ਨੇ ਤਾਂ ਤੇ ਗੋਡਾ ਰੱਖਿਆ, ਜਿੰਦਾ ਵਪਾਰੀ ਖੁਸ਼ ਆ, ਜਿੰਦਾ ਵਪਾਰੀ ਖੁਸ਼ ਆ। ਬੱਲੇ ਜੱਸਿਆ, ਬੱਲੇ ਜੱਸਿਆ, Jassa Patti ਵਾਲਾ, ਪੱਟੀ ਵਾਲਾ ਬੱਲੇ ਬੱਲੇ ਕਰਾ ਗਿਆ ਬਾਈ, ਮੁਬਾਰਕਾਂ
ਵਾਹ ਜੀ ਵਾਹ, Jassa Patti ਵਾਲਾ ਜੇਤੂ ਹੋ ਗਿਆ। ਤਾੜੀਆਂ ਮਾਰਦੇ ਦਰਸ਼ਕ ਵੀਰੋ। ਬੜੀ ਤਕੜੀ ਕੁਸ਼ਤੀ ਸੀ ਰੋਸ਼ਨ ਕਿਲਗੜ੍ਹ ਤੇ ਨਾਲ ਜੱਸੇ ਪੱਟੀ ਦੇ ਵਿਚਕਾਰ।
ਬਾਈ, ਬਹੁਤ ਬਹੁਤ ਮੁਬਾਰਕਾਂ, ਜੱਸੇ ਨੇ ਬੱਲੇ ਬੱਲੇ ਕਰਾਤੀ ਆ ਬਈ।
ਬਹੁਤ ਹੀ ਵਧੀਆ ਕੁਸ਼ਤੀ ਔਰ Jassa Patti ਵਾਲਾ ਜੇਤੂ ਹੋ ਗਿਆ।
ਐਨ ਆਰ I ਵੀਰਾਂ ਦਾ ਦਿਲੋਂ ਜਿਹੜਾ ਧੰਨਵਾਦ ਆ ਜੀ।
ਅੱਜ ਦੀ ਪਟਕੇ ਦੀ ਕੁਸ਼ਤੀ ਦਾ ਜੇਤੂ Jassa Patti, ਸਮੂਹ ਨਗਰ ਨਿਵਾਸੀ, ਇਲਾਕਾ ਨਿਵਾਸੀ ਆ Lakhan Kalan ਛਿੰਝ ਮੇਲਾ ਪ੍ਰਬੰਧਕ ਕਮੇਟੀ ਦਿਲੋਂ ਧੰਨਵਾਦ। ਗੋਪੀ ਭਲਵਾਨ ਜੀ, ਗੁਰਦੇਵ ਸਿੰਘ ਜੀ, ਮਾਂ ਨੇ ਸਾਨੂੰ ਸਮੂਹ ਨਗਰ ਨਿਵਾਸੀਆਂ ਨਾਲ ਲੈ ਕੇ ਬੱਲੇ ਬੱਲੇ ਕਰਾਤੀ ਆ ਵੀ। ਸਰਦਾਰ ਦਰਸ਼ਨ ਸਿੰਘ ਜੀ ਲੱਖਣ ਪਹਿਲਵਾਨ, ਐਨ ਵੱਡੇ ਮੱਲ ਹੋਏ ਏਰੀਏ ਦੇ। ਕੁਲਦੀਪ ਸਿੰਘ ਸਰਪੰਚ ਸਾਹਿਬ, ਇੱਧਰ ਪਿੰਦੇ ਬਾਈ ਹੁਣੀ, ਵਿਸ਼ੇਸ਼ ਤੌਰ ਤੇ ਧੰਨਵਾਦ ਆ ਹਿੰਦੇ ਬਾਈ ਹੁਣਾਂ ਦਾ। ਅੱਜ ਤਾਂ ਬਾਈ ਸਿਰਾ ਹੀ ਕਰਾਤਾ। ਸਮੂਹ ਨਗਰ ਨਿਵਾਸੀਆਂ ਦਿਲੋਂ ਧੰਨਵਾਦ, ਦਰਸ਼ਕ ਵੀਰਾਂ ਧੰਨਵਾਦ, ਉਸਤਾਦ ਲੋਕਾਂ ਦਾ ਧੰਨਵਾਦ, ਜਿਹੜੇ ਆਪੋ ਆਪਣੇ ਅਖਾੜੇ ਦੇ ਮੱਲ ਲੈ ਕੇ ਪੁੱਜੇ ਹੋਏ ਨੇ, ਸਾਰੇ ਵੀਰਾਂ ਦਾ ਦਿਲੋਂ ਜਿਹੜਾ ਧੰਨਵਾਦ ਹੈ ਜੀ। ਬਹੁਤ ਵਧੀਆ ਵੀ, ਅੱਜ ਤਾਂ ਬਈ ਸਿਰਾ ਹੀ ਹੋ ਗਿਆ।
ਵਾਹ ਜੀ ਵਾਹ, ਬਹੁਤ ਹੀ ਵਧੀਆ ਦੰਗਲ ਅੱਜ ਲੱਖਣ ਦੀ ਧਰਤੀ ਤੇ ਵੱਡਾ ਦੰਗਲ ਹੋਇਆ, ਜਿੱਥੇ ਚੋਟੀ ਦੇ ਮੱਲ ਪੁੱਜੇ ਆ ਗੋਪੀ ਪਹਿਲਵਾਨ ਲਈ ਔਰ ਗੁਰਦੇਵ ਭਾਜੀ ਲਈ, ਯੂਕੇ ਵਾਲੇ ਲਈ। ਤਾੜੀ ਲਾ ਦਿਓ ਮੇਰੇ ਵੀਰੋ, ਜੇ ਦਰਸ਼ਕ ਵੀਰੋ ਕੁਸ਼ਤੀਆਂ ਵਧੀਆ ਲੱਗੀਆਂ ਇੱਕ ਵਾਰੀ ਤਾੜੀ ਖੁੱਲ ਕੇ ਲਾ ਦਿਓ।
ਉਹਦੇ ਸਾਡੇ ਸਰਪੰਚ ਸਾਹਿਬ ਪਿੰਡ ਕਰਾਲਾ ਤੋਂ ਪੁੱਜੇ ਹੋਏ ਨੇ। ਕੱਲ ਦਾ ਛਿੰਝ ਮੇਲਾ ਕਰਾਲਾ ਕਰਾਇਆ ਜਾਣਾ, ਸੱਦੇ ਹੋਏ ਭਲਵਾਨਾਂ ਕੁਸ਼ਤੀਆਂ ਕਰਾਈਆਂ ਜਾਣੀਆਂ। ਪਟਕੇ ਦੀ ਕੁਸ਼ਤੀ ਭੁਪਿੰਦਰ ਜਨਾਲਾ ਤੇ ਮਣੀ ਆਲਮਗੀਰ।
ਸਾਡੇ ਹੈਲੋ
ਹੋਰ ਵੀ ਵਧੀਆ ਮੱਲ ਪੁੱਜਣਗੇ, ਨੋਟ ਕਰਿਓ ਜੀ। ਕੱਲ ਦਾ ਛਿੰਝ ਮੇਲਾ ਪਿੰਡ ਕਰਾਲਾ ਦੀ ਧਰਤੀ ਤੇ ਕਰਾਇਆ ਜਾਣਾ, ਸੱਦੇ ਹੋਏ ਪਹਿਲਵਾਨਾਂ ਦੀਆਂ ਕੁਸ਼ਤੀਆਂ ਜੀ।
ਸਾਡੇ ਬਹੁਤ ਸਤਿਕਾਰਯੋਗ ਸਰਦਾਰ ਗੁਰਜੀਤ ਸਿੰਘ ਜੀ, ਉਹਨਾਂ ਵੱਲੋਂ ਦੋ ਪੀਪੇ ਦੇਸੀ ਘਿਓ ਦੇ ਲੱਖਣ ਅਖਾੜੇ ਲਈ ਦਿੱਤੇ ਗਏ ਆ। ਕਦੇ ਦਰਸ਼ਕ ਵੀਰੋ ਤਾੜੀਆਂ ਮਾਰ ਦਿਓ। ਸਾਡੇ ਬਹੁਤ ਸਤਿਕਾਰਯੋਗ ਸਰਦਾਰ ਰਣਜੀਤ ਸਿੰਘ ਯੂਕੇ ਵਾਲੇ, ਉਹਨਾਂ ਵੱਲੋਂ ਬਦਾਮਾਂ ਦੀ ਬੋਰੀ ਤੇ ਦੋ ਪੀਪੇ ਦੇਸੀ ਘਿਓ ਦੇ ਐ ਲੱਖਣ ਅਖਾੜੇ ਲਈ ਦਿੱਤੇ ਗਏ ਆ। ਇੱਕ ਵਾਰੀ ਤਾੜੀ ਮਾਰ ਦਿਓ ਮੇਰੇ ਵੀਰੋ ਦਾਨੀ ਸੱਜਣਾ ਦੇ ਨਾਂ ਤੇ। ਵਾਹਿਗੁਰੂ ਇਹਨਾਂ ਦੀਆਂ ਕਿਰਤ ਕਮਾਈਆਂ ਦੇ ਨੂੰ ਸਫਲਾ ਕਰੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਸਰਦਾਰ ਰਣਜੀਤ ਸਿੰਘ ਜੀ ਯੂਕੇ, ਜਿਨ੍ਹਾਂ ਵੱਲੋਂ ਦੋ ਪੀਪੇ ਦੇਸੀ ਘਿਓ ਤੇ ਇੱਕ ਬੋਰੀ ਬਦਾਮਾਂ ਦੀ ਦਿੱਤੀ ਗਈ ਆ। ਹਰਮਨ ਪਹਿਲਵਾਨ ਤੇ ਯੁਵਰਾਜ ਪਹਿਲਵਾਨ ਲੱਖਣ, ਜਿੰਦਰ ਪਟਵਾਰੀ ਜੀ ਵੱਲੋਂ ਇੱਕ ਪੀਪਾ ਦੇਸੀ ਘਿਓ ਦਾ। ਹਰਮਨ ਪਹਿਲਵਾਨ ਤੇ ਯੁਵਰਾਜ ਪਹਿਲਵਾਨ ਲੱਖਣ ਦੇ ਲਈ ਇੱਕ ਪੀਪਾ ਦੇਸੀ ਘਿਓ ਦਾ ਸਾਡੇ ਪਟਵਾਰੀ ਸਾਹਿਬ ਵੱਲੋਂ।
ਬਾਈ ਕਿਸੇ ਦੀ ਮੋਟਰਸਾਈਕਲ ਦੀ ਚਾਬੀ ਆ ਯਾਰ, ਮੈਨੂੰ ਲੱਗਦਾ ਹੀਰੋ ਹੋਂਡੇ ਦੀ ਚਾਬੀ ਆ। ਜਿਸ ਕਿਸੇ ਵੀਰ ਦੇ ਮੋਟਰਸਾਈਕਲ ਚਾਬੀ ਹੋਵੇ ਮੇਰੇ ਕੋਲ ਆ ਕੇ ਲਿਜਾ ਸਕਦੇ ਆ ਬਈ। ਆ ਇੱਕ ਮੋਟਰਸਾਈਕਲ ਦੀ ਚਾਬੀ ਆ ਬਾਈ ਸਾਡੇ ਕੋਲ ਆਈ ਹੋਈ।
ਲਾਈਵ ਵਾਲਾ ਮੇਰਾ ਵੀਰ ਜਿੱਥੇ ਵੀ ਹੋਵੇ ਸਾਹਮਣੇ ਆ ਜਾਵੇ। ਹਰਮਨ ਤੇ ਯੁਵਰਾਜ ਦਾ ਸਾਡੇ ਰਣਜੀਤ ਸਿੰਘ ਭਾਜੀ ਯੂਕੇ ਵਾਲਿਆਂ ਵੱਲੋਂ ਵਿਸ਼ੇਸ਼ ਸਨਮਾਨ ਕੀਤਾ ਜਾਣਾ। ਦੇਸੀ ਘਿਓ ਦਾ ਇੱਕ ਇੱਕ ਪੀਪਾ ਹਰਮਨ ਪਹਿਲਵਾਨ ਤੇ ਯੁਵਰਾਜ ਪਹਿਲਵਾਨ ਦਾ ਸਾਡੇ ਸਤਿਕਾਰਯੋਗ ਰਣਜੀਤ ਸਿੰਘ ਜੀ ਯੂਕੇ ਵਾਲਿਆਂ ਵੱਲੋਂ। ਲੱਖਣ ਅਖਾੜੇ ਲਈ ਦੋ ਦੇਸੀ ਘਿਓ ਦੇ ਪੀਪੇ ਤੇ ਇੱਕ ਬਦਾਮਾਂ ਦੀ ਬੋਰੀ ਸਾਡੇ ਰਣਜੀਤ ਭਾਜੀ ਯੂਕੇ ਵਾਲੇ ਉਹਨਾਂ ਵੱਲੋਂ ਦਿੱਤੀ ਗਈ ਆ। ਤਹਿ ਦਿਲੋਂ ਧੰਨਵਾਦ ਕਰਦੇ ਆ। ਅਖਾੜਾ ਲੱਖਣ ਕਲਾਂ, ਜਿੰਨੇ ਵੀ ਮੱਲ ਇੱਥੇ ਹੋਣ ਉਹਨਾਂ ਨੂੰ ਬੇਨਤੀ ਆ ਕਿ ਸਟੇਜ ਦੇ ਲਾਗੇ ਆਉਣ ਦੀ ਕਿਰਪਾਲਤਾ ਕਰੋ। ਲੱਖਣ ਕਲਾਂ ਅਖਾੜਾ। ਇਧਰ ਰਣਜੀਤ ਭਾਜੀ ਨੂੰ ਨਾਲ ਖੜੇ ਕਰੋ ਜੀ ਲਾਗੇ ਜੇ। ਗੁਰਦੇਵ ਭਾਜੀ ਕਿੱਥੇ ਆ? ਗੁਰਦੇਵ ਭਾਜੀ, ਗੁਰਦੇਵ ਭਾਜੀ, ਇਧਰ ਸੁਖਦੇਵ ਸਿੰਘ ਜੀ ਇਟਲੀ ਵਾਲੇ, ਇਹਨਾਂ ਦੀ ਵੀ ਅੱਜ ਵੱਡੀ ਸੇਵਾ ਰਹੀ ਆ। ਬੜੀ ਵਧੀਆ ਇਹਨਾਂ ਨੇ ਗਰਾਊਂਡ ਦੇ ਵਿੱਚ ਰੈਫਰੀ ਦੀ ਸੇਵਾ ਨਿਭਾਈ। ਤਹਿ ਦਿਲੋਂ ਧੰਨਵਾਦ। ਗੁਰਦੇਵ ਭਾਜੀ ਤੁਸੀਂ ਵਿੱਚ ਹੀ ਆ ਜਾਓ, ਲਾਗੇ ਆ ਜਾਓ ਗੁਰਦੇਵ ਭਾਜੀ। ਵਾਹ ਜੀ ਵਾਹ। ਲੱਖਣ ਅਖਾੜੇ ਦਾ ਦੋ ਦੇਸੀ ਘਿਓ ਦੇ ਪੀਪੇ ਦੇ ਨਾਲ ਬਦਾਮਾਂ ਦੀ ਬੋਰੀ ਦੇ ਨਾਲ ਵਿਸ਼ੇਸ਼ ਸਨਮਾਨ ਕੀਤਾ ਜਾ ਰਿਹਾ। ਸੁੱਖਾ ਭਾਜੀ, ਸੁੱਖਾ ਭਾਜੀ, ਸੁੱਖਾ ਭਾਜੀ ਜਿੱਥੇ ਵੀ ਆਵਾਜ਼ ਸੁਣਦੇ ਹੋਣ, ਸੁੱਖਾ ਭਾਜੀ ਕਬੱਡੀ ਵਾਲੇ ਜਿੱਥੇ ਵੀ ਆਵਾਜ਼ ਸੁਣਦੇ ਹੋਣ, ਉਹਨਾਂ ਨੂੰ ਬੇਨਤੀ ਆ ਸੁੱਖਾ ਭਾਜੀ, ਸੁੱਖਾ ਕਬੱਡੀ ਵਾਲਾ ਇੱਕ ਪੀਪਾ ਦੇਸੀ ਘਿਓ ਦਾ ਸਾਡੇ ਸਮੁੱਚੀ ਕਮੇਟੀ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਸੁੱਖਾ ਭਾਜੀ ਕਬੱਡੀ ਵਾਲਾ, ਉਹਨਾਂ ਨੂੰ ਬੇਨਤੀ ਆ ਕਿ ਇੱਕ ਪੀਪਾ ਦੇਸੀ ਘਿਓ ਦਾ ਉਹਨਾਂ ਦਾ ਮਾਨ ਸਨਮਾਨ ਕੀਤਾ ਜਾਣਾ, ਆ ਕੇ ਆਪਣਾ ਮਾਨ ਸਨਮਾਨ ਲੈ ਲੈਣ।
ਸੁੱਖਾ ਕਬੱਡੀ ਵਾਲਾ ਜੇ ਨਹੀਂ ਆਇਆ, ਜੇ ਪਰਿਵਾਰ ਚੋਂ ਆਇਆ ਤੇ ਆ ਜਾਵੇ।
ਸੁੱਖਾ ਭਾਜੀ ਕਬੱਡੀ ਵਾਲਿਆਂ ਦੇ ਜੇ ਕੋਈ ਪਰਿਵਾਰ ਮੈਂਬਰ ਹੋਵੇ, ਉਹਨੂੰ ਬੇਨਤੀ ਆ ਕਿ ਉਹਦੇ ਡੈਡੀ ਜੀ ਇੱਥੇ ਲਾਗੇ ਖੜੇ ਕਿਤੇ, ਉਹਨਾਂ ਨੂੰ ਬੇਨਤੀ ਆ ਕਿ ਇੱਕ ਪੀਪਾ ਦੇਸੀ ਘਿਓ ਦਾ ਉਹਨਾਂ ਨੂੰ ਦਿੱਤਾ ਜਾਣਾ। ਸੁੱਖੇ ਭਾਜੀ ਦੇ ਡੈਡੀ ਜੀ ਨੂੰ ਬੇਨਤੀ ਆ ਕਿ ਉਹ ਆ ਕੇ। ਸੁੱਖਾ ਭਾਜੀ ਕਬੱਡੀ ਵਾਲਿਆਂ ਦਾ ਵਿਸ਼ੇਸ਼ ਸਨਮਾਨ ਉਹਨਾਂ ਦੇ ਡੈਡੀ ਜੀ ਵੱਲੋਂ ਇੱਕ ਯਾਦਗਾਰੀ ਜੀ ਤਸਵੀਰ ਕੀਤੀ ਜਾ ਰਹੀ ਆ ਔਰ ਇੱਕ ਪੀਪਾ ਦੇਸੀ ਘਿਓ ਦੇ ਨਾਲ ਉਹਨਾਂ ਦਾ ਗੁਰਜੀਤ ਪਹਿਲਵਾਨ ਜੀ ਵੱਲੋਂ ਸੁੱਖੇ ਭਾਜੀ ਕਬੱਡੀ ਵਾਲੇ ਦਾ ਵਿਸ਼ੇਸ਼ ਸਨਮਾਨ ਦੇਸੀ ਘਿਓ ਦੇ ਨਾਲ, ਇੱਕ ਪੀਪਾ ਦੇਸੀ ਘਿਓ ਦੇ ਨਾਲ ਸਾਡੇ ਬਹੁਤ ਸਤਿਕਾਰਯੋਗ ਗੁਰਜੀਤ ਭਾਜੀ ਵੱਲੋਂ ਮਾਣ ਸਤਿਕਾਰ ਕੀਤਾ ਜਾ ਰਿਹਾ।
ਇੱਕ ਵਾਰ ਫੇਰ ਤੋਂ ਆਏ ਹੋਏ ਸਾਰੇ ਹੀ ਪਹਿਲਵਾਨ ਵੀਰਾਂ ਦਾ, ਦਰਸ਼ਕ ਵੀਰਾਂ ਦਾ, ਉਸਤਾਦ ਲੋਕਾਂ ਦਾ ਤਹਿ ਦਿਲੋਂ ਪ੍ਰਬੰਧਕ ਕਮੇਟੀ ਵੱਲੋਂ, ਗੁਰਦੇਵ ਭਾਜੀ ਵੱਲੋਂ, ਗੋਪੀ ਲੱਖਣ ਵੱਲੋਂ, ਸਾਰੇ ਹੀ ਵੀਰਾਂ ਵੱਲੋਂ ਤਹਿ ਦਿਲੋਂ ਧੰਨਵਾਦ। ਜੀ ਆਇਆਂ ਆਖਦੇ ਆ, ਜਿਨ੍ਹਾਂ ਦਾ ਇੱਕ ਇੱਕ ਕਦਮ ਚੱਲ ਕੇ ਆਉਣਾ ਸਿਰ ਮੱਥੇ। ਸਤਿ ਸ੍ਰੀ ਅਕਾਲ। ਪਹਿਲਵਾਨ ਵੀਰਾਂ ਨੂੰ ਬੇਨਤੀ ਆ ਵੀ ਇਧਰ ਮੁੱਖ ਸਟੇਜ ਦੇ ਲਾਗੇ ਤੁਹਾਡਾ ਮਾਨ ਸਨਮਾਨ ਕੀਤਾ ਜਾਣਾ। ਗੋਪੀ ਪਹਿਲਵਾਨ ਜੀ ਵੱਲੋਂ ਬੇਨਤੀ ਆ ਕਿ ਸਾਰੇ ਪਹਿਲਵਾਨ ਲਾਈਨ ਲਾ ਲੈਣ। ਗੋਪੀ ਭਾਜੀ ਵੱਲੋਂ ਬੇਨਤੀ ਆ ਕਿ ਉਹਨਾਂ ਦਾ ਮਾਨ ਸਨਮਾਨ ਮੁੱਖ ਸਟੇਜ ਦੇ ਲਾਗੇ ਕੀਤਾ ਜਾਣਾ। ਸਟੇਜ ਦੇ ਕੋਲ ਆ ਜਾਓ। ਜਿਨ੍ਹਾਂ ਪਹਿਲਵਾਨਾਂ ਦੀਆਂ ਕੁਸ਼ਤੀਆਂ ਹੋਈਆਂ, ਉਹਨਾਂ ਨੂੰ ਬੇਨਤੀ ਆ ਕਿ ਮੁੱਖ ਸਟੇਜ ਦੇ ਕੋਲ ਆ ਜਾਣ।
ਗੁਰੂ ਦਾ ਲੰਗਰ ਹਜੇ ਵੀ ਚੱਲਣ ਡਿਆ, ਜਿਨ੍ਹਾਂ ਨੇ ਛਕਣਾ ਹੈ ਛਕੋ।
ਵੀ ਜਿਨ੍ਹਾਂ ਸੰਗਤਾਂ ਨੇ ਗੁਰੂ ਕੇ ਲੰਗਰ ਛਕਣੇ ਹੋਣ, ਪਿੱਛੇ ਟਰਾਲੀ ਤੇ ਗੁਰੂ ਕੇ ਲੰਗਰ ਚੱਲਦੇ ਆ। ਜਿਨ੍ਹਾਂ ਸੰਗਤਾਂ ਨੇ ਗੁਰੂ ਕੇ ਲੰਗਰ ਛਕਣੇ ਹੋਣ, ਪਿੱਛੇ ਟਰਾਲੀ ਦੇ ਉੱਤੇ ਗੁਰੂ ਕੇ ਲੰਗਰ ਆ। ਕਿਸੇ ਮੇਰੇ ਵੀਰ ਦੇ ਮੋਟਰਸਾਈਕਲ ਦੀ ਚਾਬੀ ਰਹਿ ਗਈ ਆ, ਸਾਡੇ ਕੋਲ ਆ।
ਹਾਂਜੀ ਵੀਰ ਜੀ, ਗੁਰਜਾਪ ਰੰਧਾਵਾ ਆਪਣਾ ਸਨਮਾਨ ਲਵੇ ਆਣ ਕੇ ਪਹਿਲਾਂ। ਚਲੋ ਜੀ।
ਆ ਫੜ ਆ ਭਾਜੀ, ਆ ਮੜਾ ਕਰ ਮੁੰਡੇ।
ਉਹ ਨਹੀਂ, ਰਣਜੀਤ ਗੁਰਵੀਨ ਬਸਰਾ ਆਵੇ ਵੀ, ਜਿੰਦਰ ਫਾਂਸੀ ਆਵੇ ਵੀ। ਲਾਡੀ ਯੂਪੀ ਵਾਲਾ ਆਵੇ ਵੀ, ਮੇਰਾ ਭਰਾ। ਹਾਂਜੀ, ਸਾਬੀ ਬਸਰਾ, ਸਾਬੀ ਸੰਧੂ ਆਵੇ ਵੀ। ਚੱਲ ਵੀ ਸਾਬੀ। ਗੋਪੀ ਆਵੇ, ਗੋਪੀ ਚੀਮਾ ਸਾਹਿਬ, ਗੋਪੀ ਦਿਓਲ, ਗੋਪੀ ਦਿਓਲ। ਜੋਬਨ ਬਸਰਾ ਆ ਜਾ ਜੀ। ਚਾਚਾ ਜੀ ਅੱਗੇ ਹੋਏ ਨਾਲ ਗੁਰਜਸਪਾਲ ਸਿੰਘ।
ਕੋਈ ਮੇਰਾ ਭਰਾ ਰਹਿ ਗਿਆ, ਗੁੱਸਾ ਨਾ ਕਰਿਓ, ਆ ਸਕਦਾ ਹੁਣ। ਉਂਗਲਾਂ ਨਾ ਦਿਓ ਯਾਰ, ਉਂਗਲਾਂ ਨਾ ਦਿਓ। ਸੋਢੀ ਭਲਵਾਨ ਜੀ ਆ ਜਾਓ। ਸੋਢੀ ਭਲਵਾਨ ਜੀ। ਨੋਨੇ ਆ ਗਏ।
ਲਾਈਵ ਚੱਲਦਾ।
ਲਾਈਵ ਚੱਲਣ ਦਾ ਭੈਣ ਚੋ, ਸਿੱਧਾ ਉਂਗਲਾਂ ਨਾਲ ਦੋ ਉਂਗਲਾਂ।
ਉਹ ਭਾਜੀ ਫੜੀ ਮੈਂ ਯਾਰ। ਹਾਂ, ਉਹ ਮੈਂ ਫੜੀ ਕਿੰਨੇ
ਜਕਾਰਾ ਲਾ ਦੇ, ਜਕਾਰਾ ਲਾ ਦੇ।
ਬੋਲੇ ਸੋ ਨਿਹਾਲ।
ਜਿੰਨੇ ਵੀ ਸੰਗਤ ਦੂਰੋਂ ਨੇੜਿਓਂ ਲਾਗੇ ਪਿੰਡਾਂ ਤੋਂ, ਸਾਡੇ ਪਿੰਡ ਤੋਂ ਜਿੰਨੇ ਵੀ ਨੌਜਵਾਨ ਵੀਰ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਭੱਜ ਕੇ ਗਿਆ, ਕਹਿੰਦਾ ਕਹਿੰਦਾ ਭੱਜ ਭੱਜ ਕੇ ਜਾ ਕਿਆ ਕਹਿੰਦਾ ਆਇਆ ਕਿ ਸਕੂਟਰੀ ਰੱਖ ਲਈ। ਮੈਂ ਕਿਹਾ ਇਹਨੂੰ ਪਤਾ ਕਹਿੰਦਾ ਮੇਰੇ ਕੋਲ ਫੜ ਕੇ ਮਰ ਗਿਆ ਮਾਰ ਮਾਰ ਮੈਂ ਡਿੱਕੀ ਚ ਰੱਖ ਗਿਆ। ਫੜ ਅੱਗੇ ਨਾ ਭਾਈ ਭਾਈ ਕਹਿੰਦਾ ਏਦਾਂ ਕਰ, ਨਹੀਂ ਨਹੀਂ ਭਾਈ, ਮੈਂ ਸਾਈਡ ਤੋਂ ਕਹਿੰਦਾ ਬਾਹਰ ਚੱਲ ਕੱਚਾ ਜਿਹਾ ਪੰਦਰਾਂ ਮਿੰਟ ਤੱਕ।
ਆਹ ਤੇ ਤੁਹਾਨੂੰ ਹੀ ਦੇਖਣ ਗਿਆ ਸੀ, ਉਹ ਉਧਰ ਨੂੰ ਗਿਆ, ਇੱਧਰ ਨੂੰ ਗਿਆ, ਉਹ ਤੁਰਿਆ ਜਾਂਦਾ ਉਹ।
ਪਰਚੀ ਨੰਬਰ ਕਿੰਨਾ ਉੱਥੇ ਲਿਖਿਆ ਹੈ? ਦੇਵ ਕੋ ਦੇਵ ਕੋ। ਆ ਰਿਹਾ ਉਹਨੇ ਚੱਕ ਆਪਣਾ ਵੀ ਤੂੰ ਨਿਕਲ ਉਹਨਾਂ ਵਾ ਕੱਪੜੇ ਪਾਣੀ।
ਇਹਦਾ ਭਾਈ ਨੂੰ ਪੁੱਛੋ।
ਬਹੁਤ ਬਹੁਤ ਧੰਨਵਾਦ।
ਹੋ ਗਿਆ ਉਹ ਕੰਮ।